ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਐਡਿਕਸ਼ਨਸ ਦੇ ਬਾਰੇ ਅਹ ਤੇ ਅੱਜ ਆਪਾਂ ਗੱਲ ਕਰਾਂਗੇ ਐਡਿਕਸ਼ਨਸ ਦੀਆਂ ਪੰਜ ਸਟੇਜੇਸ ਦੇ ਬਾਰੇ, even though there are no numbers। ਕਦੇ ਵੀ ਆਪਾਂ ਲਾਈਕ ਆਬਵੀਅਸਲੀ ਨੰਬਰਸ ਦੇ ਵਿੱਚ ਕਾਊਂਟ ਨਹੀਂ ਕਰ ਸਕਦੇ ਕਿ ਕਿਹੜੀਆਂ ਸਟੇਜੇਸ ਹੋ ਸਕਦੀਆਂ ਨੇ। ਹਰ ਇੱਕ ਪਰਸਨ ਦੀ ਆਪਣੀ ਪਰਸਨੈਲਿਟੀ ਹੁੰਦੀ ਆ, they have their own experience and they have their own style to recover, but technically ਆਪਾਂ ਇਹਨੂੰ ਪੰਜ ਦੇ ਵਿੱਚ ਤਾਂ ਲੈ ਕੇ ਜਾ ਰਹੇ ਹਾਂ because it's very genuine and ਬੜੀ ਸਿੰਪਲ ਜਿਹੀਆਂ ਟੈਕਨੀਕਸ ਨੇਗੀਆਂ and you know they have their set kind of examples ਕਿ ਹਾਂ, ਇਹ ਚੀਜ਼ ਹੁੰਦੀ ਆ। ਸੋ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਸਭ ਤੋਂ ਪਹਿਲੀ ਸਟੇਜ ਤੋਂ, ਜਿਹੜੀ ਕਿ ਆਲਵੇਜ਼ ਡਿਨਾਈਲ ਦੀ ਹੁੰਦੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਹਰ ਵਾਰੀ ਬੰਦਾ ਮਨਾ ਕਰਦਾ ਹੈ ਕਿ ਉਹਨੂੰ ਕੁਛ ਨਹੀਂ ਹੈ। ਸੋ ਫਸਟ ਆਫ ਆਲ, ਜਦੋਂ ਕੋਈ ਫੋਰ ਐਗਜ਼ਾਮਪਲ ਇੰਡੀਵਿਜੂਅਲ ਆ, ਉਹ ਐਡਿਕਟਡ ਆ ਕਿਸੇ ਵੀ ਚੀਜ਼ ਤੋਂ, it could be anything, ਜ਼ਰੂਰੀ ਨਹੀਂ ਹੁੰਦਾ ਕਿ ਹਮੇਸ਼ਾ ਡਰੱਗਸ ਹੀ ਐਡਿਕਟਡ ਦੇ ਵਿੱਚ ਆਉਂਦੀਆਂ ਨੇਗੀਆਂ, you know sometimes there are other more addictions too. ਤਾਂ ਜਦੋਂ ਇੱਕ ਇੰਡੀਵਿਜੂਅਲ ਮਨਾ ਕਰਦਾ ਹੈ ਕਿ ਡਿਨਾਈਲ ਦੇ ਪ੍ਰੋਸੈਸ 'ਚ ਚੱਲ ਰਿਹਾ ਹੁੰਦਾ ਕਿ ਨਹੀਂ, ਉਹਨੂੰ ਕੋਈ ਵੀ ਤਰ੍ਹਾਂ ਦੀ you know addictions ਨਹੀਂ ਹੈਗੀਆਂ, he is completely fine or she is completely fine, ਉਸ ਸਟੇਜ ਨੂੰ ਆਪਾਂ ਆਬਵੀਅਸਲੀ ਪਹਿਲੀ ਸਟੇਜ ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਹਜੇ ਉਸ ਚੀਜ਼ ਵੱਲ ਗਏ ਨਹੀਂ ਹੁੰਦੇ, ਪਰ ਡੀਪ ਡਾਊਨ ਕਿਤੇ ਨਾ ਕਿਤੇ you know things are happening, like ਕੁਛ ਨਾ ਕੁਛ ਚੇਂਜਸ ਆ ਰਹੀਆਂ ਹੁੰਦੀਆਂ ਨੇਗੀਆਂ, ਪਰ ਤੁਸੀਂ ਉਸ ਚੀਜ਼ ਨੂੰ ਅਸੈਪਟ ਨਹੀਂ ਕਰਨਾ ਚਾਹ ਰਹੇ ਹੁੰਦੇ ਕਿ ਉਹ ਚੀਜ਼ਾਂ ਤੁਹਾਡੇ ਬਿਹੇਵੀਅਰ ਐਡਿਕਸ਼ਨਸ ਦੇ ਕਰਕੇ ਆ ਰਹੀਆਂ ਨੇ ਜਾਂ ਕਿਸੇ ਵੀ ਪਾਰਟਿਕੂਲਰ ਚੀਜ਼ ਜਿਹੜੀ ਕਿ ਐਡਿਕਸ਼ਨਸ ਦਾ ਰੂਪ, ਜਿਹੜੀ ਐਡਿਕਸ਼ਨਸ ਦੇ ਵਿੱਚ ਜਾ ਚੁੱਕੀ ਆ, ਉਹਦੇ ਕਰਕੇ ਆ ਰਹੀ ਆ। ਸੋ ਸੈਕਿੰਡ ਜਦੋਂ ਆਪਾਂ ਸਟੇਜ ਜਾਂਦੇ ਹਾਂ ਤਾਂ ਹੌਲੀ ਹੌਲੀ ਉਹ ਜਿਹੜੀਆਂ ਰਿਅਲਾਈਜੇਸ਼ਨ ਸਟਾਰਟ ਹੁੰਦੀ ਆ, ਤੁਸੀਂ ਸੋਚਣਾ ਸਟਾਰਟ ਕਰਦੇ ਹੋ ਕਿ ਨਹੀਂ, you know there is something going on, ਹੋ ਸਕਦਾ ਹੈ ਕਿ ਇਹ ਉਹੀ ਉਸੇ ਦਾ ਹੀ ਨਤੀਜਾ ਹੋਵੇ ਜਿਹੜਾ ਤੁਹਾਡਾ ਬਿਹੇਵੀਅਰ ਹੈ, ਜਿਹਨੂੰ ਤੁਸੀਂ ਪਹਿਲਾਂ ਡਿਨਾਈਲ ਕਰਦੇ ਹੋ। ਤਾਂ ਹੌਲੀ ਹੌਲੀ ਜਦੋਂ ਤੁਸੀਂ ਉਹਦੇ ਬਾਰੇ ਸੋਚਣਾ ਸਟਾਰਟ ਕਰਨਾ ਸਟਾਰਟ ਕਰ ਦਿੰਦੇ ਹੋ ਕਿ ਨਹੀਂ, you know ਹੋ ਸਕਦਾ, ਸੋ ਹੌਲੀ ਹੌਲੀ ਤੁਸੀਂ ਉਹਨੂੰ ਸੈਲਫ ਰਿਅਲਾਈਜੇਸ਼ਨ ਚ ਲੈ ਕੇ ਆ ਸਕਦੇ ਹੋ ਕਿ you know ਤੁਸੀਂ ਸੋਚਣਾ ਸਟਾਰਟ ਕਰਤਾ ਕਿ ਹੋ ਸਕਦਾ ਕਿ ਇਹਦੇ ਕਰਕੇ ਹੋਵੇ, ਚਾਹੇ ਤੁਸੀਂ ਸਟਿਲ ਡਿਨਾਈਲ ਚ ਚੱਲ ਰਹੇ ਹੋਵੋ। ਤੇ ਉਹ ਜਿਹੜੀ ਸਟੇਜ ਆ, ਕਾਈਂਡ ਆਫ ਇੱਕ ਤਰ੍ਹਾਂ ਤੋਂ ਹੌਲੀ ਹੌਲੀ you know ਆਪਣੇ ਅੰਦਰ ਜਿਹੜੀ ਇੱਕ ਕਾਈਂਡ ਆਫ ਇੱਕ ਲਾਈਟ ਹੁੰਦੀ ਹੈ ਨਾ, ਉਹ ਚਲਾਣੀ ਸਟਾਰਟ ਕਰ ਦਿੰਦੀ ਹੈ ਕਿ ਹਾਂ, ਠੀਕ ਆ, ਹੋ ਸਕਦਾ ਇਹਦੇ ਕਰਕੇ ਹੋ ਰਿਹਾ ਹੋਵੇ। ਤੇ ਤੁਸੀਂ ਰਿਅਲਾਈਜ਼ ਕਰਦੇ ਹੋ ਕਿ ਚੇਂਜ ਆ ਰਿਹਾ ਵਾ, ਨੇਚਰ ਦੇ ਵਿੱਚ ਆ ਰਿਹਾ, ਬਾਡੀ ਲੈਂਗੁਏਜ ਦੇ ਵਿੱਚ ਆ ਰਿਹਾ ਆ, ਜਾਂ ਉਹਦੇ ਨਾਲ ਕਿਹੜੀਆਂ ਕਿਹੜੀਆਂ ਅੱਗੇ ਜਿਹੜੀਆਂ ਨੇ ਪ੍ਰੋਬਲਮਸ ਨੇ ਉਹ ਆ ਰਹੀਆਂ ਨੇ। ਸੋ ਇਹ ਜਿਹੜੀਆਂ ਦੋ ਸਟੇਜੇਸ ਨੇ, ਇਹ ਆਲਵੇਜ਼ ਹਾਰਡ ਹੁੰਦੀਆਂ ਨੇ ਪਰਸਨ ਵਾਸਤੇ, you know they need of course more support. ਤੁਸੀਂ as a family member you know ਚਾਹੋ ਤਾਂ ਹੈਲਪ ਕਰ ਸਕਦੇ ਹੋ। ਸਿਰਫ ਇਹੀ ਇਹੀ ਨਹੀਂ ਕਿ ਉਹਨੂੰ ਬਾਰ-ਬਾਰ ਪੋਕ ਕੀਤਾ ਜਾਵੇ, you know ਕਿ yeah, there is something, there is something, but of course, like you know realizing, ਉਹਨਾਂ ਨੂੰ ਰਿਅਲਾਈਜ਼ ਕਰਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਕਿ ਨਹੀਂ, you know last time ਇਹ ਇਦਾਂ ਨਹੀਂ ਸੀਗਾ ਤੇ ਇਸ ਟਾਈਮ ਇਦਾਂ ਹੋ ਰਿਹਾ ਆ, ਐਂਡ then ਇਹ ਕੰਟੀਨਿਊ ਇਹਦੇ ਵਿੱਚ ਆ ਜਾਂ ਫਿਰ ਨਹੀਂ। ਸੋ ਇਹ ਚੀਜ਼ਾਂ ਦੀ ਜਿਹੜੀ ਰਿਅਲਾਈਜੇਸ਼ਨ ਕਰਾਉਣੀ ਵੀ ਜ਼ਰੂਰੀ ਹੁੰਦੀ ਆ। ਸੋ ਆਪਾਂ ਅੱਗੇ ਚੱਲਦੇ ਹਾਂ ਥਰਡ ਵਾਲੀ ਸਟੇਜ ਉੱਤੇ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਬੰਦਾ ਜਦੋਂ ਹੌਲੀ ਹੌਲੀ ਰਿਅਲਾਈਜ਼ ਕਰਨਾ ਸਟਾਰਟ ਕਰ ਦਿੰਦਾ, then ਉਹ ਪ੍ਰੈਪਰੇਸ਼ਨ ਤੇ ਆ ਜਾਂਦਾ ਆ। ਜਦੋਂ ਉਹਨੂੰ ਰਿਅਲਾਈਜ਼ ਹੋ ਗਿਆ ਕਿ ਜਿੱਦਾਂ ਕਹਿ ਲਓ ਕਿ ਦੋ ਕੋਈ ਵੀ ਬਿਹੇਵੀਅਰ ਇਦਾਂ ਦੇ ਹੋਏ ਨੇ ਜਿਹੜੇ ਸਿਮਿਲਰ ਹੋਏ ਨੇ and it's very different than past, so obviously ਦੋ ਤੋਂ ਬਾਅਦ ਤਿੰਨ ਜਦੋਂ ਹੋਣਗੇ ਤਾਂ ਉਹ ਟਰਾਈ ਕਰੂਗਾ ਕਿ ਦੁਬਾਰਾ ਨਾ ਹੋਵੇ, ਤਾਂ ਕਿ ਤੁਸੀਂ ਉਸ ਚੀਜ਼ ਨੂੰ ਦੁਬਾਰਾ ਪੋਕ ਨਾ ਕਰੋਗੇ, ਹਾਂ, ਇਹ ਚੀਜ਼ ਡਿਫਰੈਂਟ ਹੈ, you know there is something going on. ਤਾਂ ਉਹ ਚੀਜ਼ਾਂ ਨੂੰ ਉਹ ਆਬਵੀਅਸਲੀ ਪ੍ਰੈਪਰੇਸ਼ਨ ਚ ਲੈ ਕੇ ਆਉਣਾ ਸਟਾਰਟ ਕਰ ਦਿੰਦਾ ਆ ਕਿ ਨਹੀਂ, ਮੈਂ ਇੱਦਾਂ ਹੋਣ ਨਹੀਂ ਦੇਣਾ, you know maybe they will talk to somebody, doctor or any therapist or any counselor, ਔਰ ਜੇ ਉਹ ਕਿਸੇ ਵੀ you know social worker ਨਾਲ ਕਨੈਕਟਡ ਹੈਗੇ, ਸੋ ਟੈਕਨੀਕਲੀ ਉਹ ਗੱਲ ਕਰਨਗੇ ਕਿ you know everybody, ਸਾਰੇ ਮੈਨੂੰ ਇੱਦਾਂ ਦੀਆਂ ਗੱਲਾਂ ਦੱਸਦੇ ਆ, ਮੈਨੂੰ ਨਹੀਂ ਪਤਾ ਮੇਰੇ ਨਾਲ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ, but it happened two or three times. So ਉਹ ਜਿਹੜੀਆਂ ਚੀਜ਼ਾਂ ਨੇ, ਉਹ ਤੁਹਾਨੂੰ ਦੱਸਦੀਆਂ ਨੇ ਕਿ ਯੈਸ ਨਾ, ਤੁਸੀਂ ਰਿਅਲਾਈਜ਼ ਕਰਨਾ ਸਟਾਰਟ ਕਰਤਾ and now you are ready for that. So ਤੁਸੀਂ ਪ੍ਰੈਪਰੇਸ਼ਨ ਕਰਨੀ ਸਟਾਰਟ ਕਰ ਦਿੰਦੇ ਹੋ ਉਸ ਚੀਜ਼ ਦੀ। ਐਂਡ ਇਸ ਤੋਂ ਬਾਅਦ ਫਿਰ ਆਪਾਂ ਲੈ ਕੇ ਆਉਂਦੇ ਹਾਂ ਫੋਰਥ ਸਟੇਜ, ਜਿਹੜੀ ਐਕਸ਼ਨ ਦੇ ਵਿੱਚ ਆਉਂਦੀ ਹੈ ਕਿ ਹੁਣ ਤੁਸੀਂ ਪ੍ਰੈਪਰੇਸ਼ਨ ਤਾਂ ਸਟਾਰਟ ਕਰਤੀ ਹੈ, now you are actually in the action too. ਹੁਣ ਤੁਸੀਂ ਇਹ ਸੋਚਣਾ ਸਟਾਰਟ ਕਰ ਦਿੰਦੇ ਹੋ ਕਿ ਹਾਂ, ਮੈਂ ਇਸ ਚੀਜ਼ ਨੂੰ ਇਦਾਂ ਕਰਨਾ ਤਾਂ ਕਿ ਇਹ ਚੀਜ਼ ਦੁਬਾਰਾ ਨਾ ਹੋਵੇ, ਰਾਈਟ? ਐਂਡ ਇਵਨ ਦੋ ਜਦੋਂ ਆਪਾਂ ਐਡਿਕਸ਼ਨਸ ਦੀ ਗੱਲ ਕਰਦੇ, ਐਡਿਕਸ਼ਨਸ ਦੀ ਰਿਕਵਰੀ ਦੀ ਗੱਲ ਕਰਦੇ ਆ, ਤਾਂ ਰਿਕਵਰੀ ਆਪਸ਼ਨਸ ਦੇ ਵਿੱਚ ਕਈ ਇੱਦਾਂ ਦੀਆਂ ਚੀਜ਼ਾਂ ਆਪਾਂ ਨੂੰ ਦੱਸੀਆਂ ਜਾਂਦੀਆਂ ਕਰਨ ਵਾਸਤੇ ਜਿਹੜੀਆਂ they want you to continue, ਹਨਾ, ਕੰਸਿਸਟੈਂਟ, ਉਹ ਵੀ ਕੰਸਿਸਟੈਂਟ ਰਹਿ ਕੇ। ਤਾਂ ਇਹ ਨਹੀਂ ਹੈਗਾ ਕਿ ਤੁਸੀਂ ਅੱਜ ਕੀਤੀ, ਤੁਸੀਂ ਕੱਲ੍ਹ ਨਹੀਂ ਕਰਦੇ ਪਏ। ਉਹ ਤੁਹਾਨੂੰ ਹਮੇਸ਼ਾ ਗਾਈਡ ਕਰਦੇ ਆ, you know motivate ਕਰਦੇ ਆ ਕਿ ਇਹ ਚੀਜ਼ਾਂ ਰੋਜ਼ ਕਰਨੀਆਂ ਨੇ। ਈਵਨ ਜੇ ਉਹ ਮੈਡੀਕੇਸ਼ਨ ਜਾਂ ਕਿਸੇ ਤਰ੍ਹਾਂ ਦੀ, ਤਾਂ ਵੀ ਜੇ ਕੋਈ ਤੁਸੀਂ ਦਵਾਈ ਲੈਂਦੇ ਪਏ ਹੋ, ਕਈ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਤੁਸੀਂ ਡੇਲੀ ਲੈਣੀਆਂ ਹੁੰਦੀਆਂ ਨੇ। ਤਾਂ ਪ੍ਰੈਪਰੇਸ਼ਨ ਤੋਂ ਜਦੋਂ ਤੁਸੀਂ ਸਟਾਰਟ ਹੋ ਕੇ ਐਕਸ਼ਨ ਤੇ ਆਉਣਾ, ਤਾਂ ਐਕਸ਼ਨ ਦੇ ਵਿੱਚ ਤੁਸੀਂ ਐਕਚੁਅਲੀ ਦਵਾਈ ਇਨਟੇਕ ਕਰ ਰਹੇ ਹੋ ਐਂਡ then ਉਹਨੂੰ ਤੁਸੀਂ ਐਵਰੀ ਡੇ ਲੈ ਰਹੇ ਹੋ। ਸੋ ਇੱਦਾਂ ਆਪਾਂ ਇਹਨੂੰ ਡਿਵਾਈਡ ਕਰਕੇ ਜਦੋਂ ਆਪਾਂ ਲਾਸਟ ਸਟੇਜ ਤੇ ਕਨਕਲੂਡ ਕਰਦੇ ਹਾਂ, ਤਾਂ ਉਹ ਇੱਥੇ ਕਰਦੇ ਆ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਮੈਨੇਜ ਕਰਨਾ ਸਿੱਖ ਲੈਂਦੇ ਹੋ। ਸੋ ਫੋਰ ਐਗਜ਼ਾਮਪਲ, ਹੌਲੀ ਹੌਲੀ ਤੁਹਾਨੂੰ ਇਹ ਚੀਜ਼ ਪਤਾ ਲੱਗ ਗਈ ਹੈ ਕਿ ਯੈਸ, ਤੁਸੀਂ you know ਕੁਛ ਸਿੱਖਿਆ ਵਾ, ਤੁਸੀਂ ਉਸ ਚੀਜ਼ ਨੂੰ ਥੋੜਾ ਜਿਹਾ ਆਪਣੇ ਵਿੱਚ ਲੈ ਕੇ ਆ ਰਹੇ ਹੋ, ਚੇਂਜਸ ਲੈ ਕੇ ਆ ਰਹੇ ਹੋ ਆਪਣੇ ਵਿੱਚ, ਆਪਣੇ ਬਾਰੇ ਸੋਚ ਰਹੇ ਹੋ ਕਿ ਕਿੱਦਾਂ ਕਰਨਾ ਆ, ਕਿੱਦਾਂ ਨਹੀਂ ਕਰਨਾ ਆ। ਹੁਣ ਤੁਸੀਂ ਇਸ ਚੀਜ਼ ਨੂੰ ਕੰਟੀਨਿਊ ਰੱਖ ਵੀ ਰਹੇ ਹੋ, ਤੁਹਾਨੂੰ ਮੇਬੀ ਬੇਅਰਲੀ ਕਿਸੇ you know kind of notification ਦੀ ਲੋੜ ਹੋਵੇ ਕਿ ਹਾਂ ਠੀਕ ਹੈ, ਰਿਮਾਈਂਡਰ ਦਿੱਤੇ ਜਾ ਰਹੇ ਨੇ, ਪਰ you are still doing it. So this is called a recovery kind of stages, a change stages ਤੁਸੀਂ ਕਹਿ ਸਕਦੇ ਹੋ। ਪਰ ਯਾ ਇਹ ਜ਼ਰੂਰੀ ਨੇ ਕਿ ਐਂਡ ਆਪਣੇ ਆਪ ਨੂੰ ਐਕਨੋਲਜ ਕਰਨਾ ਵੀ ਬਹੁਤ ਜ਼ਰੂਰੀ ਹੈ। You know reward yourself ਜਦੋਂ ਤੁਸੀਂ ਪ੍ਰੈਪਰੇਸ਼ਨ ਦੀ ਸਟੇਜ ਤੇ ਆ ਜਾਂਦੇ ਹੋ ਕਿ ਨਹੀਂ, you know ਜੇ ਮੈਂ ਉਸ ਚੀਜ਼ ਨੂੰ ਅਸੈਪਟ ਕੀਤਾ ਆ, ਅਸੈਪਟ ਕਰਕੇ ਪ੍ਰੈਪਰੇਸ਼ਨ ਤੇ ਆਇਆ, it's a big change for me, and then ਉਹਨੂੰ ਅਸੈਪਟ ਕਰਨਾ ਬਹੁਤ ਜ਼ਰੂਰੀ ਹੁੰਦਾ ਆ। So thank you for watching, and then ਜੇ ਕੋਈ ਵੀ ਕੁਐਸਚਨਸ ਹੈ, ਤੁਸੀਂ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ।